ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ, ਜਿਹੜਾ ਕਿ ਜਾਨਡੇ ਦਾ ਹੈ।
ਪਤਾ ਨਹੀਂ ਕਿੱਥੋਂ ਆ ਰਿਹਾ ਇੰਨਾ ਨਜਾਇਜ਼ ਹਥਿਆਰ ਜੀ, ਪਰ ਪੁਲਿਸ ਦੀ ਚੁਸਤੀ ਨੇ ਉਜੜਨ ਤੋਂ ਬਚਾ ਲਿਆ ਇੱਕ ਪਰਿਵਾਰ ਜੀ, ਉਜੜਨ ਤੋਂ ਬਚਾ ਲਿਆ ਇੱਕ ਪਰਿਵਾਰ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨੀਸ਼ ਸੂਰੀ। ਸਾਥੀਓ, ਕਿਹਾ ਜਾਂਦਾ ਕਿ ਕਾਨੂੰਨ ਜੇ ਭਾਪ ਲਵੇ ਕੋਈ ਕ੍ਰਾਈਮ ਹੋਣ ਵਾਲਾ ਹੈ, ਤਾਂ ਕਾਨੂੰਨ ਦੀ ਨਿਗਾਹ ਇੰਨੀ ਬਰੀਕ ਹੁੰਦੀ ਹੈ ਕਿ ਦੋਸ਼ੀਆਂ ਦਾ ਉਸ ਤੋਂ ਬਚ ਪਾਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਦੱਸ ਦਈਏ ਕਿ ਪੁਲਿਸ ਦੀ ਸ਼ਾਬਾਸ਼ੀ ਬਣਦੀ ਹੈ, ਨਵਾਂਸ਼ਹਿਰ ਪੁਲਿਸ ਦੀ ਸ਼ਾਬਾਸ਼ੀ ਬਣਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਪਿੰਡ ਕਰੀਮਪੁਰ ਚਾਹਵਾਲਾ ਪੋਜੇਵਾਲ ਵਿਖੇ ਕਬੱਡੀ ਟੂਰਨਾਮੈਂਟ ਵਿੱਚ ਅਜਿਹੀ ਘਟਨਾ ਹੋਣੀ ਸੀ, ਅਜਿਹੀ ਵਾਰਦਾਤ ਹੋਣੀ ਸੀਗੀ ਕਿ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਣੀ ਸੀ, ਭੀੜ ਵਾਲੀ ਥਾਂ ਤੇ ਹਾਹਾਕਾਰ ਮਚ ਜਾਣੀ ਸੀ ਔਰ ਪੂਰੇ ਪੰਜਾਬ ਨੇ ਜਿਹੜੇ ਸਵਾਲ ਖੜੇ ਕਰਨੇ ਸੀਗੇ ਕਿ ਇਹ ਵਾਰਦਾਤ ਨੂੰ ਮਾੜੇ ਅਨਸਰ ਬਦਮਾਸ਼ ਆ ਕੇ ਅੰਜਾਮ ਦੇ ਕਿੱਦਾਂ ਗਏ। ਤੁਹਾਡਾ ਧਿਆਨ ਜਾਂਦਾ ਹੋਣਾ ਰਾਣਾ ਬਲਾਚੌਰੀਆ ਮਾਮਲੇ ਤੇ, ਜਿਵੇਂ ਮੋਹਾਲੀ ਵਿਖੇ, ਸੁਹਾਣੇ ਵਿਖੇ ਉਹਦਾ ਕਤਲ ਕੀਤਾ ਗਿਆ ਸੀ ਕਬੱਡੀ ਟੂਰਨਾਮੈਂਟ 'ਚ। ਇਸੇ ਤਰੀਕੇ ਜਾਡਲੇ ਦੇ ਰਾਮੇ ਦਾ ਕਤਲ ਕਰਨਾ ਸੀ ਤਿੰਨ ਬਦਮਾਸ਼ਾਂ ਨੇ ਔਰ ਪੁਲਿਸ, ਦੱਸਿਆ ਜਾ ਰਿਹਾ ਕਿ ਪੁਲਿਸ ਗਸ਼ਤ ਤੇ ਸੀਗੀ ਔਰ ਪੁਲਿਸ ਕਰੀਹੇ ਨੇੜੇ ਜਦੋਂ ਪੁੱਜੀ ਤਾਂ ਪੁਲਿਸ ਨੂੰ ਇੱਕ ਰਿਪੋਰਟ ਮਿਲਦੀ ਹੈ, ਇੰਟੈਲੀਜੈਂਸ ਥਰੂ ਇੱਕ ਇਨਫੋਰਮੇਸ਼ਨ ਮਿਲਦੀ ਹੈ। ਪਤਾ ਲੱਗਦਾ ਕਿ ਤਿੰਨ ਬਦਮਾਸ਼, ਜਿਨ੍ਹਾਂ ਚੋਂ ਇੱਕ ਦਾ ਨਾਮ ਅਨੀਸ਼ ਨੀਸ਼ਾ, ਰਾਜਾ ਤੇ ਸਾਹਿਲ, ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਤੇ ਜਿਹੜੇ ਭਗੌੜੇ ਆ, ਉਹ ਅਸਲੇ ਦੇ ਨਾਲ ਮਲਪੁਰ ਅੜਕਾਂ ਨਹਿਰ ਵਾਲੇ ਪਾਸੇ ਘੁੰਮ ਰਹੇ ਆ। ਤਾਂ ਪੁਲਿਸ ਜਿਹੜੀ ਹੈ ਮੁਸਤੈਦੀ ਦਿਖਾਉਂਦੀ ਹੈ, ਐਸਐਸਪੀ ਸਾਹਿਬ ਦੀ ਅਗਵਾਈ ਹੇਠ ਟੀਮਾਂ ਦਾ ਗਠਨ ਹੁੰਦਾ ਹੈ, ਸੀਆਈਏ ਸਟਾਫ ਜਿਹੜਾ ਆ ਉਹ ਮੁਸਤੈਦੀ ਦਿਖਾਉਂਦਾ, ਚੁਸਤੀ ਦਿਖਾਉਂਦਾ ਤੇ ਇਹ ਜਿਹੜੇ ਤਿੰਨ ਬਦਮਾਸ਼ ਆ ਇਹਨਾਂ ਨੂੰ ਫੜ ਲਿਆ ਜਾਂਦਾ, ਇਹਨਾਂ ਦੀ ਯੋਜਨਾ ਨੂੰ ਬੇਨਕਾਬ ਕੀਤਾ ਜਾਂਦਾ। ਇਹਨਾਂ ਤੋਂ ਜਿਹੜਾ ਵੈਪਨ ਹੈ, ਦੋ 32 ਬੋਰ ਦੇ ਵੈਪਨ, ਉਹ ਰਿਕਵਰ ਕੀਤੇ ਜਾਂਦੇ ਆ, ਪੰਜ ਕਾਰਤੂਸ ਰਿਕਵਰ ਕੀਤੇ ਜਾਂਦੇ ਆ ਤੇ ਪਤਾ ਇਹ ਲੱਗਾ ਕਿ ਪਿੰਡ ਕਰੀਮਪੁਰ ਚਾਹ ਵਾਲਾ ਪੋਜੇਵਾਲ ਵਿਖੇ ਜਦੋਂ ਟੂਰਨਾਮੈਂਟ ਹੋਣਾ ਸੀ ਕਬੱਡੀ ਦਾ, ਜੋ ਕਿ ਹੁਣ ਪੋਸਟਪੋਨ ਹੋ ਗਿਆ, ਉੱਥੇ ਇਹਨਾਂ ਨੇ ਰਾਮਾ ਜਿਹੜਾ ਜਾਡਲੇ ਦਾ ਆ, ਪਰਸਨਲ ਰੰਜਿਸ਼ ਕਰਕੇ ਉਹਦੇ ਉੱਤੇ ਗੋਲੀਆਂ ਚਲਾਉਣੀਆਂ ਸੀ। ਤਾਂ ਪੁਲਿਸ ਨੇ ਇੱਕ ਪਰਿਵਾਰ, ਇੱਕ ਘਰ ਉਜੜਨ ਤੋਂ ਬਚਾ ਲਿਆ। ਪੁਲਿਸ ਦੀ ਮੁਸਤੈਦੀ ਨੇ, ਪੁਲਿਸ ਦੀ ਚੁਸਤੀ ਨੇ ਇੱਕ ਘਰ ਉਜੜਨ ਤੋਂ ਬਚਾ ਲਿਆ। ਇਹਨੂੰ ਹੀ ਪ੍ਰੀਵੈਂਟ ਪੁਲਿਸਿੰਗ ਕਿਹਾ ਜਾਂਦਾ ਹੈ। ਅਤੇ ਪੁਲਿਸ ਨੇ ਹੋਰ ਕੀ ਕੀ ਖੁਲਾਸੇ ਕੀਤੇ, ਪ੍ਰੈਸ ਕਾਨਫਰੰਸ ਵੱਲ ਰੁਖ ਕਰਦੇ ਹਾਂ ਤੇ ਉੱਥੇ ਜਾਣਦੇ ਹਾਂ।
ਕੱਲ ਸਾਨੂੰ ਸ਼ਹੀਦ ਭਗਤ ਸਿੰਘ ਨਗਰ ਸੀਆਈਏ ਦੀ ਟੀਮ ਨੂੰ ਇਨਪੁਟ ਆਈਆਂ ਸੀ ਵੀ ਤਿੰਨ ਬੰਦੇ ਹੈਗੇ ਆ ਜਿਹੜੇ ਕਿ ਵੱਖ-ਵੱਖ ਮੁਕੱਦਮਿਆਂ 'ਚ ਭਗੌੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਏ 'ਚ, ਉੱਥੇ ਕਿਸੇ ਬੰਦੇ ਨੂੰ ਟਾਰਗੇਟ ਕਰਨ ਅੱਜ ਕਰਨਗੇ ਇਹ ਜਿਹੜੇ। ਉਹਦੇ ਸੰਬੰਧ ਵਿੱਚ ਇਮੀਡੀਏਟਲੀ ਸਾਡੇ ਡੀਐਸਪੀ ਸਾਹਿਬ, ਐਸਐਚਓ ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ। ਉਹਦੇ ਵਿੱਚ ਅਸੀਂ FIR number 206 ਸਦਰ Nawanshahr FIR ਦਰਜ ਕੀਤੀ ਆਰਮਸ ਐਕਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ। ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚ ਆਈ ਹੈ, ਇੱਕ ਅਨੀਸ਼ ਨੀਸ਼ਾ ਹੈਗਾ, ਇਹ ਜਾਂਡਲੇ ਦਾ ਰਹਿਣ ਵਾਲਾ, 2011 ਦਾ ਇਹ ਭਗੌੜਾ ਹੈਗਾ 302 ਦੇ ਵਿੱਚੋਂ। ਔਰ ਇੱਕ ਪਿੱਛੇ ਜੇ 24 ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹ ਵਾਂਟਡ ਸੀਗਾ ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ, ਹੁਸ਼ਿਆਰਪੁਰ ਏਰੀਏ ਵਿੱਚ ਲੁਕ ਛਿਪ ਕੇ ਰਹਿ ਰਿਹਾ ਸੀਗਾ। ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ। ਔਰ ਤੁਹਾਨੂੰ ਯਾਦ ਹੋਊਗਾ ਥੋੜ੍ਹੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਇਨੋਵਾ ਗੱਡੀ ਨੂੰ ਅੱਗ ਲਾਈ ਸੀ ਤੇ ਫਾਇਰਿੰਗ ਹੋਈ ਸੀਗੀ, ਉਹਦਾ ਇਹ ਮੇਨ ਅਕਿਊਜ਼ਡ ਹੈਗਾ। ਔਰ ਤੀਜਾ ਸਾਹਿਲ ਹੈਗਾ, ਇਹ ਹਮੀਰੇ ਦਾ ਆ, ਇਹਦਾ ਹੀ ਸਾਥੀ ਆ ਰਾਜਾ ਐਂਡ ਹਮੀਰ ਸਾਹਿਲ ਦੋਨੋਂ ਹੀ ਉਸ ਕੇਸ 'ਚ ਵੀ ਵਾਂਟਡ ਹੈਗੇ ਆ। ਔਰ ਇੱਕ ਇਹਨਾਂ ਨੇ ਸੁਭਾਨ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ, ਉੱਥੇ ਕਾਫੀ ਵੱਢ ਟੁੱਕ ਹੋਈ ਸੀ, ਉਹ ਕੋਤਵਾਲੀ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੋਨਾਂ ਤੇ। ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ, ਉਹਨਾਂ ਦੀ ਕਾਫੀ ਵੱਢ ਟੁੱਕ ਕੀਤੀ ਸੀਗੀ। ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਣਲੇ ਦਾ ਹੈਗਾ ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ, ਪਰੰਤੂ ਉੱਥੇ ਹੈਪਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ। ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ।
ਸਰ, ਇਹ ਜਿਹੜਾ
ਮਾਰਨ ਦਾ ਕਾਰਨ ਕੀ ਸੀ? ਮਾਰਨ ਦੇ ਹਿੱਟ ਕਰਨ ਦਾ ਕਾਰਨ ਕੀ ਸੀ?
ਇਹਨਾਂ ਦੇ ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਅਕਿਊਜ਼ਡ ਹੈ।
ਕੋਈ ਰੰਜਿਸ਼ ਪੁਰਾਣੀ?
ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ 11 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ। ਇਹ ਰੀਜ਼ਨ ਸੀ।
ਸਰ, ਜਿਹੜਾ ਰਾਮਾ ਸੀ, ਉਹਨੂੰ ਕੋਈ ਧਮਕੀ ਵਗੈਰਾ ਆਈ ਸੀਗੀ ਜਾਂ ਕਿਸ ਤਰ੍ਹਾਂ ਸੀਗਾ? ਜਿਹੜਾ ਤੁਹਾਨੂੰ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ?
ਨਹੀਂ, ਜਿਹੜੀ ਨਹੀਂ ਹਾਲੇ ਤੱਕ ਉਹਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ। ਹੁਣ ਉਹਨੂੰ ਬੁਲਾਵਾਂਗੇ ਉਹਨੂੰ ਰਾਮੇ ਨੂੰ ਜਿਹੜਾ।
ਰਿਕਵਰੀ ਕੀ ਕੀ ਹੈ ਸਰ?
ਇਹ ਵੈਪਨਸ ਹੈਗੇ ਆ 32 ਬੋਰ ਵਾਲੇ ਔਰ ਨਾਲ ਕਾਰਤੂਸ ਹੈਗੇ।
ਕਿੰਨੇ ਕਾਰਤੂਸ ਸੀ?
ਇਹਦੇ 5 ਕਾਰਤੂਸ ਹੈਗੇ।
ਗੱਡੀ ਵੀ ਕੋਈ ਬਰਾਮਦ ਹੋਈ ਨਜ਼ਰ ਆ?
ਨਹੀਂ, ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ ਉੱਥੇ ਕਿਹਨੇ ਆਉਣਾ ਸੀ, ਇਹਨਾਂ ਨੂੰ ਪਿਕ ਕਰਨਾ ਸੀ, ਉਹਦੀ ਹਾਲੇ ਤਫਤੀਸ਼ ਚੱਲ ਰਹੀ ਹੈਗੀ ਆ। ਇਸ ਕਰਕੇ ਉਨਾ ਹੀ ਮੈਂ ਦੱਸ ਸਕਦਾ ਜਿੰਨਾ ਪੋਸੀਬਲ ਹੈ ਜੀ,
ਔਰ ਵੀ ਕੋਈ ਬੰਦੇ ਨਾਲ ਲੈਣ ਸਹਿਯੋਗੀ ਨਾਲ ਸਰ?
ਸਰ, ਇਹਨਾਂ ਕੋਲ ਬਰਾਮਦ ਵੀ ਕੁਛ ਹੋਇਆ?
ਪੋਸੀਬਲ। ਹਾਂਜੀ, ਪਿਸਟਲ।
ਸਰ, ਬਲਾਚੌਰ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਦਾਂ ਦੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਜੀ।
ਕਿੱਥੋਂ ਆਏ ਆ ਜੀ?
ਸਰ, ਇਹਦੇ ਲਈ ਕੀ ਹੈਗਾ ਜੀ? ਕੋਈ ਰੈਕੇਟ ਵਗੈਰਾ 'ਚ ਹੋ ਰਿਹਾ ਕਿ ਆਪਸੀ ਰੰਜਿਸ਼ ਹੈਗੀ ਹੈ?
ਜਿਸ ਤਰ੍ਹਾਂ ਜੋ ਇਕੱਲਾ ਬਲਾਚੌਰ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਜੀ ਇੱਕ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹੋਣੇ ਆ, ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ, ਉਹਨੂੰ ਮਾਰੀ ਜਾਂਦੇ ਆ, ਉਹਨੂੰ ਮਾਰੀ ਜਾਂਦੇ ਆ, ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ। ਕੋਈ ਜੇਲ੍ਹਾਂ 'ਚ ਬਣ ਜਾਂਦੇ ਆ, ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ, ਕੁਛ ਵਿਦੇਸ਼ਾਂ 'ਚ ਬੰਦੇ ਬੈਠੇ ਆ, ਬਲਾਚੌਰ ਦੇ ਵੀ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ, ਔਰ ਉਹਨਾਂ ਦੇ ਹੀ ਅਗਾਂਹ ਇਹ ਕਹਿ ਲਓ ਵੀ ਕਰਿੰਦੇ ਆ, ਗਰੁੱਪ ਦੇ ਮੈਂਬਰ ਹੈਗੇ ਆ।
ਰਿਮਾਂਡ ਤੇ ਲੈਣਾ ਸਰ? ਰਿਮਾਂਡ ਮਿਲੀ ਹੈ, ਰਿਮਾਂਡ ਲੈਣਾ?
ਨਹੀਂ, ਅੱਜ ਰਿਮਾਂਡ ਲੈਣਾ ਇਹਨਾਂ ਦਾ ਅਸੀਂ।
ਕਿੱਥੋਂ ਵੈਪਨ ਆ ਰਿਹਾ ਜੀ ਇਹਨਾਂ ਦੇ ਕੋਲ?
ਹਾਂ, ਉਹਦੀ ਚੱਲ ਰਹੀ ਹੈ ਜੀ, ਉਹਦੀ ਚੱਲ ਰਹੀ ਆ ਔਰ ਮੋਸਟ ਪ੍ਰੋਬਲੀ ਉਹ ਵੀ ਅਸੀਂ ਲਿਆਵਾਂਗੇ ਬੰਦੇ ਜੀ।
ਸਰ, ਉਹ ਵੀ ਕਬੱਡੀ ਖਿਡਾਰੀ ਹੈ ਜਿਹਤੇ ਹੁਣ ਹਮਲਾ ਕਰਨ ਆਏ ਸੀ?
ਨਹੀਂ, ਉਹ ਜੋ ਹੁਣ ਤੱਕ ਦੀ ਹੈਗੀ ਆ, ਇਹਦੇ ਨਾਲ ਦਾ ਹੀ ਕਿਊ ਸੀਗਾ। 11 ਦੇ ਵਿੱਚ ਮਰਡਰ ਹੋਇਆ ਸੀ, ਬਲਾਚੌਰ 'ਚ ਹੀ ਹੋਇਆ ਸੀ ਉਹ ਵੀ।
ਤੇ ਸਰ, ਉਹਨੂੰ ਕਿੱਦਾਂ ਪਤਾ ਕਿ ਉਹਨੇ ਉੱਥੇ ਆਉਣਾ ਕਬੱਡੀ ਕੱਪ ਤੇ ਬਲਾਚੌਰ?
ਇਹਨਾਂ ਦਾ ਆਪਣਾ ਹੈਗਾ ਜੀ ਇਨਫੋਰਮੇਸ਼ਨ, ਇਹਨਾਂ ਦਾ ਆਪਣਾ ਹੋਣਾ ਨਾ, ਇੱਕ ਦੂਜੇ ਦੇ ਨਾਲ ਤਾਲਮੇਲ ਹੈਗਾ, ਉਹੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ।
ਟਾਰਗੇਟ ਸਰ ਕਬੱਡੀ ਕੱਪਾਂ ਤੇ ਜ਼ਿਆਦਾ ਕੀਤਾ ਜਾਂਦਾ ਹੈ ਮਤਲਬ।
ਉੱਥੇ ਦੇਖੋ ਨਾ, ਜਦੋਂ ਬੰਦਾ ਇੱਕ ਧਿਆਨ ਹੋ ਜਾਂਦਾ, ਆਪਾਂ ਸਾਰੇ ਜਦੋਂ ਵੀ ਕੋਈ ਮੈਚ ਦੇਖਦੇ ਹਾਂ, ਬੜੇ ਬਾਕੀ ਸੱਜੇ ਖੱਬੇ ਆਪਣਾ ਧਿਆਨ ਨਹੀਂ ਹੁੰਦਾ, ਆਪਾਂ ਉਹਦੇ 'ਚ ਖੁੱਭ ਜਾਂਦੇ ਹਾਂ। ਜਿਹੜੇ ਸਾਡੇ ਜਵਾਨ ਖੇਡਦੇ ਹੁੰਦੇ ਆ, ਕੋਈ ਜੱਫਾ ਲੱਗ ਰਿਹਾ, ਕੋਈ ਰੇਡ ਪਾ ਰਿਹਾ, ਉਹਦੇ ਧਿਆਨ ਉੱਧਰ ਚੱਲ ਜਾਂਦਾ, ਬੰਦੇ ਨੂੰ ਆਲੇ ਦੁਆਲੇ ਦਾ ਧਿਆਨ ਨਹੀਂ ਹੁੰਦਾ, ਉੱਥੇ ਵੇਸਲੇ ਹੋ ਜਾਂਦੇ ਅਸੀਂ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜੇ ਕਬੱਡੀ ਕੱਪ ਹੁੰਦੇ ਆ, ਕੋਈ ਕੱਪ ਹੁੰਦੇ ਆ, ਉਹਨਾਂ ਦੀ ਪਰਮਿਸ਼ਨਾਂ ਲਈ ਕੋਈ ਇਹਨਾਂ ਨੂੰ ਹਦਾਇਤਾਂ ਕਰੂੰਗੀ ਜੀ, ਜਿਹੜੇ ਕੱਪ ਆਰਗੇਨਾਈਜ਼ ਕਰਦੇ ਨੇ?
ਦੇਖੋ, ਇਹਨਾਂ ਨੂੰ ਪਹਿਲਾਂ ਵੀ ਇੰਸਟਰਕਸ਼ਨ ਜਾਰੀ ਹੈਗੀਆਂ ਸਰਕਾਰ ਵੱਲੋਂ, ਔਰ ਮੋਸਟਲੀ ਪ੍ਰੋਬਲਮ ਕਦੋਂ ਆਉਂਦੀ ਹੈ? ਜਦੋਂ ਇਹਨਾਂ ਕੱਪਾਂ ਦੀ ਲੇਟ ਨਾਈਟ ਤੱਕ ਚੱਲਦੇ ਰਹਿੰਦੇ ਆ ਇਹ, ਔਰ ਉਹਦੇ ਲਈ ਟਾਈਮਿੰਗ ਕਰਾਂਗਾ ਮੈਂ, ਅਸੀਂ DC ਸਾਹਿਬ ਨਾਲ ਵੀ ਗੱਲ ਹੋਈ ਹੈ ਵੀ ਟਾਈਮਿੰਗ ਸੁਜੈਸਟ ਹੋਵੇ, ਡੇ ਟਾਈਮ ਆਪਣੇ ਹੋਣ। ਜਦੋਂ ਲੇਟ ਨਾਈਟ ਲਾਈਟਾਂ ਜਗ ਜਾਂਦੀਆਂ, ਉੱਥੇ ਬੜਾ ਔਖਾ ਹੋ ਜਾਂਦਾ ਕੰਟਰੋਲ ਕਰਨਾ, ਕਿਉਂਕਿ ਪਿੰਡਾਂ ਦੇ ਪਿੰਡ ਹੀ ਇਹਨਾਂ ਕਬੱਡੀ ਨੂੰ ਪਿਆਰ ਕਰਦੇ ਆ, ਦੇਖਣ ਆਉਂਦੇ ਆ ਸਾਰੇ, ਅਤੇ ਉਹਦੇ ਲਈ ਟਾਈਮਿੰਗ ਐਂਡ ਹੋਰ ਵੀ ਰੂਲ ਰੈਗੂਲੇਸ਼ਨ ਬਣਾ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ ਹੈਗਾ।
ਠੀਕ ਹੈ।